ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਏਵੈ ਰਖਸੀ ਜੀਉ ਸਰੀਰੋਂ ਲੇਹ। ਬਾਰ ਮਲਵਈ ਬੋਲੀ ਚ ਬਾਰ ਦਰਵਾਜ਼ੇ ਨੂੰ ਕਹਿੰਦੇ ਹੁੰਦੇ ਆ। ਦਰਵਾਜ਼ੇ ਤੇ, ਕਿਸੇ ਹੋਰ ਦੇ ਦਰਵਾਜ਼ੇ ਤੇ ਜਾ ਕੇ ਨਾ ਮੈਨੂੰ ਬਹਿਣਾ ਪਵੇ। ਸਾਈਂ ਮੁਝੇ ਨਾ ਦੇ, ਇਹੋ ਜਿਹਾ ਮੇਰੇ ਕਰਮਾਂ ਵਿੱਚ ਲਿਖਿਆ ਤਾਂ ਮਿਟਾ ਦੇ, ਤੇ ਜੇ ਨਹੀਂ ਮਿਟ ਸਕਦਾ, ਬਾਰ ਪਰਾਏ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਏਵੈ ਰਖਸੀ, ਜੇ ਮੈਨੂੰ ਇਉਂ ਰੱਖਣਾ, ਬਗਾਨੇ ਦੇ ਦਰ ਤੇ ਭੇਜਣਾ, ਜੇ ਤੂੰ ਏਵੈ ਰਖਸੀ ਜੀਉ ਸਰੀਰੋਂ ਲੇਹ, ਉਦੋਂ ਪਹਿਲਾਂ ਹੀ ਮੇਰੇ ਸਰੀਰ ਦੇ ਵਿੱਚੋਂ ਜਿੰਦ ਕੱਢ ਲੈ। ਕਿੱਡੀ ਵੱਡੀ ਗੱਲ ਹੈ ਬਈ। ਹਾਲਾਂਕਿ ਭਗਤਾਂ ਨੂੰ ਕਿਸੇ ਹੋਰ ਦੇ ਦਰ ਤੇ ਨਹੀਂ ਜਾਣਾ ਪੈਂਦਾ ਕਦੇ ਵੀ। ਭਗਤ ਤਾਂ ਹੋਰਾਂ ਨੂੰ ਉਪਦੇਸ਼ ਕਰਦੇ ਆ ਵੀ ਸਾਨੂੰ ਹੀ ਉਪਦੇਸ਼ ਕੀਤਾ ਹੋਇਆ ਸਾਨੂੰ। ਭਗਤ ਜੀ ਇੱਕ ਜਗ੍ਹਾ ਉਪਦੇਸ਼ ਕਰਦੇ, ਕਹਿੰਦੇ ਮੈਂ ਭੁਲਾਵਾ ਪੱਗ ਦਾ ਮਤ ਮੈਲੀ ਹੋਏ ਜਾਏ। ਸੋਹਣੀ ਦਸਤਾਰ ਪੱਗ ਬੰਨ੍ਹੀ ਹੈ ਤੇ ਜੇ ਕੋਈ ਗੁਰਮੁਖ ਪਿਆਰਾ ਬੈਠਾ ਹੈ ਤੇ ਬੰਦਾ ਛੇਤੀ ਛੇਤੀ ਨਮਸਕਾਰ ਨਹੀਂ ਕਰਦਾ, ਕਰਦਾ ਵੀ ਹੈ ਤਾਂ ਉੱਤੋਂ ਉੱਤੋਂ ਵੀ ਮੇਰੀ ਪੱਗ ਨਾ ਕਿਤੇ ਥੱਲੇ ਲੱਗ ਜਾਵੇ, ਕਿਤੇ ਇਹਨੂੰ ਨਾ ਮਿੱਟੀ ਲੱਗ ਜਾਵੇ। ਮੈਂ ਭੁਲਾਵਾ ਪੱਗ ਦਾ, ਹੁਣ ਤਾਂ ਪੱਗ ਬੰਨ੍ਹਣੀ ਵੀ ਭੁੱਲ ਗਈ। ਹਿੰਦੂਆਂ ਦੇ ਵਿਆਹ ਦੇ ਵਿੱਚ ਵੀ ਪਹਿਲਾਂ ਪੱਗ ਬੰਨ੍ਹੀ ਜਾਂਦੀ। ਪਾਕਿਸਤਾਨ ਦੇ ਵਿੱਚ ਜਿੰਨੇ ਕੋਈ ਗਾਉਣ ਵਾਲੇ ਗਵੱਈਆਂ ਦਾ ਮੁਕਾਬਲਾ ਹੁੰਦਾ, ਭਲਵਾਨਾਂ ਦਾ ਮੁਕਾਬਲਾ ਹੁੰਦਾ, ਜਿਹੜਾ ਜਿੱਤਦਾ ਹੁੰਦਾ ਨਾ ਉਹਨੂੰ ਪੱਗ ਮਿਲਦੀ ਹੁੰਦੀ। ਪੱਗ ਕੀ ਕਹਿੰਦੇ ਹੁੰਦੇ ਵੀ ਆਹ ਭਲਵਾਨ, ਆਹ ਗਾਉਣ ਵਾਲਾ ਪੱਗ ਜਿੱਤ ਕੇ ਲਿਆਇਆ। ਪੱਗ ਭਾਵ ਇੱਜ਼ਤ ਦਾ ਪ੍ਰਤੀਕ ਸੀ ਪੱਗ, ਸਾਡੀ ਇੱਜ਼ਤ ਦਾ ਪ੍ਰਤੀਕ ਹੁੰਦੀ ਪੱਗ। ਹੁਣ ਵੀ ਕਈ ਫਿਲਮਾਂ 'ਚ ਤੁਸੀਂ ਦੇਖਿਆ ਹੋਣਾ, ਉਹ ਦਾਜ ਪਿੱਛੇ ਲੜਕੀ ਛੱਡੀ ਜਾਂਦੇ ਹੁੰਦੇ, ਬਾਪੂ ਕਹਿੰਦਾ ਤੁਹਾਡੇ ਪੈਰਾਂ ਤੇ ਪੱਗ ਰੱਖਦਾ। ਭਾਵ ਇੱਜ਼ਤ ਦਾ ਪ੍ਰਤੀਕ ਹੈ, ਸਿਰ ਨਾਲੋਂ ਵੀ ਉੱਚੀ ਹੁੰਦੀ ਹੈ, ਸਿਰ ਨਾਲੋਂ। ਹੁਣ ਤਾਂ ਜਦੋਂ ਵਿਆਹ ਹੁੰਦਾ ਕਿਸੇ ਮੁੰਡੇ ਦਾ, 3-4 ਹਜ਼ਾਰ ਰੁਪਈਆ ਪੱਗ ਬੰਨ੍ਹਣ ਵਾਲਾ ਹੀ ਲੈ ਜਾਂਦਾ। ਕਈਆਂ ਬੱਚਿਆਂ ਨੂੰ ਤਾਂ ਪੱਗ ਨਹੀਂ ਬੰਨ੍ਹਣੀ ਆਉਂਦੀ। ਸੋ ਚੰਗੀ ਗੱਲ ਹੈ, ਅੱਜ ਕੱਲ੍ਹ ਦੇ ਗਾਉਣ ਵਾਲੇ ਜਿਹੜੇ ਆ ਉਹ ਪੱਗਾਂ ਬੰਨ੍ਹਣ ਲੱਗ ਗਏ। ਉਹਨਾਂ ਵੱਲ ਵੇਖ ਕੇ ਸਾਡੇ ਬੱਚੇ ਵੀ ਲੱਗ ਗਏ ਪੱਗਾਂ ਬੰਨ੍ਹਣ। ਇਹ ਜਿਹੜਾ ਇਹ ਸੱਭਿਆਚਾਰ ਹੈ, ਜਿਹੜਾ ਗਾਉਣ ਮੇਲਾ, ਇਹ ਹਟਣਾ ਤਾਂ ਹੈ ਨਹੀਂ, ਪੁਰਾਣਿਆਂ ਸਮਿਆਂ ਤੋਂ ਤੁਰਿਆ ਆਉਂਦਾ ਹੈ।